ਪਟਾਕੇ ਚਲਾਉਣ ਨੂੰ ਲੈ ਕੇ ਇੱਕ ਧਿਰ ਵੱਲੋਂ ਗੁਰਸਿੱਖ ਪਰਿਵਾਰ ਉੱਪਰ ਇੱਟਾਂ, ਰੋੜੇ ਅਤੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਸੀ। ਹਮਲੇ ਦੌਰਾਨ ਦੋ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ। ਇਲਾਜ ਲਈ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ। ਇੱਟਾਂ ਰੋੜੇ ਚਲਾਉਂਦੇ ਅਤੇ ਗੁੰਡਾਗਰਦੀ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਇਆ ਸੀ। ਪੁਲਿਸ ਵੱਲੋਂ ਹੁਣ ਪੰਜ ਲੋਕ ਅਤੇ ਕੁਝ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਦੀਵਾਲੀ ਵਾਲੀ ਰਾਤ ਪਟਾਕੇ ਚਲਾਉਣ ਨੂੰ ਲੈ ਕੇ ਦੁਲਚੀਕੇ ਰੋਡ ਵਿਖੇ ਪ੍ਰਵਾਸੀਆਂ ਵੱਲੋਂ ਜੰਮ ਕੇ ਗੁੰਡਾਗਰਦੀ ਕੀਤੀ ਗਈ ਸੀ ਅਤੇ ਇੱਕ ਗੁਰਸਿੱਖ ਪਰਿਵਾਰ ਦੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਸੀ। ਹਮਲੇ ਦੌਰਾਨ ਦੋ ਲੋਕ ਜ਼ਖਮੀ ਵੀ ਹੋ ਗਏ ਸਨ। ਉੱਥੇ ਹੀ ਦੁਲਚੀਕੇ ਦੇ ਰਹਿਣ ਵਾਲੇ ਪਰਿਵਾਰ ਵੱਲੋਂ ਦੱਸਿਆ ਕਿ ਉਹਨਾਂ ਦਾ ਭਰਾ ਦੇ ਨਾਲ ਪਟਾਕੇ ਚਲਾਉਣ ਨੂੰ ਲੈ ਕੇ ਵਿਵਾਦ ਹੋ ਗਿਆ ਸੀ ਅਤੇ ਪ੍ਰਵਾਸੀਆਂ ਵੱਲੋਂ ਤੈਸ਼ ਵਿੱਚ ਆ ਕੇ ਗੁੰਡਾਗਰਦੀ ਕੀਤੀ ਗਈ ਸੀ। ਪਰਿਵਾਰ ਮੁਤਾਬਕ ਇੱਕ ਦਿਨ ਪਹਿਲਾਂ ਵੀ ਗੁੰਡਾਗਰਦੀ ਕੀਤੀ ਗਈ। ਜਦ ਅਗਲੇ ਦਿਨ ਪੀੜਤ ਪਰਿਵਾਰ ਆਪਣੇ ਬੇਟੇ ਦੇ ਨਾਲ ਘਰ ਆਏ ਤਾਂ ਪ੍ਰਵਾਸੀਆਂ ਵੱਲੋਂ ਗਰੁੱਪ ਬਣਾ ਕੇ ਉਹਨਾਂ ਦੇ ਘਰ ਉੱਪਰ ਹਮਲਾ ਕਰ ਦਿੱਤਾ ਤੇ ਜੰਮ ਕੇ ਗੁੰਡਾਗਰਦੀ ਕੀਤੀ ਗਈ ਸੀ ਤੇ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਸੀ। ਉੱਥੇ ਹੀ ਜੰਮ ਕੇ ਇੱਟਾਂ ਰੋੜੇ ਘਰ ਉੱਪਰ ਵਰਸਾਏ ਗਏ ਸਨ, ਜਿਸ ਤੋਂ ਬਾਅਦ ਸਾਡੀ ਟੀਮ ਵੱਲੋਂ ਇੱਕ ਪ੍ਰਮੁਖਤਾ ਦੇ ਨਾਲ ਖਬਰ ਨਸ਼ਰ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਪਰਿਵਾਰ ਦੇ ਬਿਆਨਾਂ ਤੇ ਪੰਜ ਲੋਕਾਂ ਅਤੇ ਕੁਝ ਅਣਪਛਾਤੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਮੁਤਾਬਕ ਗੁੰਡਾਗਰਦੀ ਕਰਨ ਵਾਲੇ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਜਲਦ ਹੀ ਉਹਨਾਂ ਨੂੰ ਸਲਾਖਾਂ ਪਿੱਛੇ ਭੇਜਿਆ ਜਾਵੇਗਾ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਵੀਰ ਜੀ ਦੁਲਚੀਕੇ ਰੋਡ ਦੇ ਰਹਿਣ ਵਾਲੇ ਹਾਂ।
ਹਾਂਜੀ, ਅੰਮ੍ਰਿਤਧਾਰੀ?
ਹਾਂਜੀ, ਅੰਮ੍ਰਿਤਧਾਰੀ ਪਰਿਵਾਰ ਆ।
ਹਾਂਜੀ।
ਹਾਂਜੀ, ਸਾਡੇ ਉੱਤੇ ਪ੍ਰਵਾਸੀਆਂ ਨੇ ਹਮਲਾ ਕੀਤਾ।
ਪ੍ਰਵਾਸੀ ਕੀ ਕਰਦੇ?
ਇੱਥੇ ਵੀਰ ਜੀ ਉਹ ਕਦੀ ਤਾਂ ਕੱਪੜੇ ਦੀ ਦੁਕਾਨ ਕਰ ਲੈਂਦੇ, ਕਦੀ ਕਾਸੇ ਦੀ, ਪਰ ਹੁੱਲੜਬਾਜ਼ੀ ਕਰਦੇ ਨੇ, ਹੋਰ ਕੁਝ ਨਹੀਂ ਕਰਦੇ ਇੱਥੇ ਦੁਕਾਨ ਦੇ ਵਿੱਚ ਰਹਿ ਕੇ। ਦੀਵਾਲੀ ਦਾ ਦਿਨ ਸੀ, ਸਿਰਫ ਅਸੀਂ ਆਪਦੇ ਘਰੇ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਮੈਂ ਆਪਣੇ ਘਰੇ, ਮੇਰਾ ਗਲੀ ਵਿੱਚ ਮਕਾਨ ਹੈ। ਮੈਨੂੰ ਇਹਨਾਂ ਨੇ ਵੀਰ ਜੀ ਨੂੰ ਪਹਿਲਾਂ ਵੰਗਾਰਿਆ, ਥੱਲੋਂ ਇਹਨਾਂ ਗਾਲਾਂ ਕੱਢੀਆਂ ਨੇ। ਜਿਹੜੇ ਪ੍ਰਵਾਸੀ ਭਈਏ, ਮੰਡੀਰ ਕਾਫੀ ਪਾ ਕੇ ਬੈਠਾ ਸੀਗਾ ਪੁਨੀਤ ਕੁਮਾਰ, ਇਹਨੇ ਮੰਡੀਰ ਪਾਈ ਸੀ। ਇਹਨਾਂ ਨੇ ਉੱਤੋਂ ਵੀਰ ਤੀਜੀ ਮੰਜ਼ਲ ਦੇ ਉੱਤੇ ਪਟਾਕੇ ਆਪਣੇ ਬੱਚਿਆਂ ਨਾਲ ਚਲਾ ਰਿਹਾ ਸੀ, ਉਹਨੇ ਇੱਕ ਤੋਂ ਦੋ ਪਟਾਕੇ ਚਲਾਏ, ਉਹਨੇ ਵੱਧ ਨਹੀਂ ਚਲਾਏ। ਉਦੋਂ ਹੀ ਇਹਨਾਂ ਨੇ ਆਵਾਜ਼ਾਂ ਮਾਰਨੀਆਂ ਸ਼ੁਰੂ ਕਰਤੀਆਂ ਕਿ ਤੂੰ ਹਟਣਾ ਜਾਂ ਅਸੀਂ ਤੈਨੂੰ ਢਾਈਏ। ਵੀਰ ਜੀ ਕੁਝ ਨਹੀਂ ਬੋਲੇ। ਦੂਜੀ ਵਾਰੀ ਇਹ ਫਿਰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਉਦੋਂ ਵੀਰ ਜੀ ਉੱਪਰੋਂ ਨੀਚੇ ਆਏ ਨੇ ਗੱਲ ਕਰਨ ਵਾਸਤੇ, ਪਰ ਜਿਵੇਂ ਹੀ ਉਹਨਾਂ ਗੇਟ ਖੋਲਿਆ, ਇਹ 15 ਤੋਂ 20 ਮੁੰਡੇ ਉਹਦੇ ਗਲ ਪੈ ਗਏ ਨੇ। ਇਹਨਾਂ ਨੇ ਉਹਨੂੰ ਬਾਹਰ ਖਿੱਚ ਲਿਆ ਵਾ।
ਬਾਹਰ ਖਿੱਚ ਕੇ ਇਹਨਾਂ ਨੇ ਉਹਦੇ ਨਾਲ ਧੱਕਾ ਮੁੱਕੀ ਕੀਤੀ ਹੈ, ਪਰ ਉਹ ਫਿਰ ਵੀ ਆਪਦਾ ਬਚਾਅ ਕਰਕੇ ਉਹ ਭੱਜ ਗਿਆ। ਉਹਦੀ ਦਸਤਾਰ ਤੱਕ ਇਹਨਾਂ ਨੇ ਲਾਹੀ ਆ, ਉਹਨੂੰ ਸੱਟਾਂ ਮਾਰੀਆਂ। ਉਹ ਉਸ ਤੋਂ ਬਾਅਦ ਹਸਪੀਟਲ ਚਲਾ ਗਿਆ ਹੈ, ਥਾਣੇ ਚਲਾ ਗਿਆ ਹੈ। ਉਸ ਤੋਂ ਬਾਅਦ ਮੈਂ ਆਈ ਹਾਂ, ਮੈਨੂੰ ਕਿਸੇ ਨੇ ਕਿਹਾ ਵੀ ਤੇਰੇ ਭਰਾਵਾਂ ਦੇ ਗੋਲੀਆਂ ਮਾਰ ਗਏ ਨੇ। ਮੈਂ ਇੱਧਰ ਆਈ ਹਾਂ, ਆਣ ਕੇ ਮੈਂ ਦੇਖਿਆ ਵਾ ਕਿ ਮੇਰੇ ਭਰਾ ਅਣੀ ਹੈ ਨਹੀਂ ਸੀ, ਉਹ ਚਲੇ ਗਿਆ ਸੀ। ਫਿਰ ਇਹਨਾਂ ਦੀ ਇੱਕ ਐਕਟਿਵਾ ਖੜੀ ਸੀ ਪੁਨੀਤ ਕੁਮਾਰ ਦੀ, ਜਿਨੇ ਸਾਰੀ ਇਹ ਹੁੱਲੜਬਾਜੀ ਕਰਵਾਈ ਹੈ, ਮੁੰਡੇ ਗਲ ਪਵਾਏ ਨੇ। ਇਹਦੀ ਐਕਟਿਵਾ ਖੜੀ ਸੀ, ਉਹ ਚੁੱਕ ਕੇ ਅਸੀਂ ਅੰਦਰ ਕੀਤੀ ਸੀ ਕਿ ਜਦੋਂ ਇਹ ਆਏਗਾ ਅਸੀਂ ਇਹਦੇ ਨਾਲ ਗੱਲ ਕਰਾਂਗੇ, ਪਰ ਇਹ ਨਹੀਂ ਆਇਆ। ਇਹ ਅਸੀਂ ਐਕਟਿਵਾ ਅੰਦਰ ਕੀਤੀ ਹੈ, 25 ਤੋਂ 30 ਮੁੰਡੇ ਲੈ ਕੇ ਸਾਡੇ ਆ ਕੇ ਗਲ ਪੈ ਗਏ, ਸਾਰੇ ਪਰਿਵਾਰ ਦੇ ਮਗਰੋਂ ਪੈ ਗਏ ਬੰਦੇ, ਸਾਡੇ ਕੋਈ ਘਰ ਨਹੀਂ ਸੀ। ਬੱਚੇ ਮੇਰੇ ਤੇ ਵੀ ਵਾਰ ਹੋਏ ਨੇ, ਮੇਰੇ ਤੇ ਕੀਤੇ ਨੇ, ਮਹੱਲੇ ਵਾਲਿਆਂ ਨੇ ਮੇਰੀ ਜਾਨ ਜਿਹੜੀ ਹੈ ਉਹ ਬਚਾਈ ਹੈ।
ਭੰਨ ਤੋੜ ਵੀ ਕੀਤੀ?
ਬਹੁਤ ਜ਼ਿਆਦਾ ਭੰਨ ਤੋੜ ਵੀ ਸਰ, ਤੁਸੀਂ ਦੇਖੋ ਜਾ ਕੇ ਮਕਾਨ ਹੁੰਦਾ, ਨਵਾਂ ਮਕਾਨ ਹੈ, ਹਜੇ ਸਾਲ ਸਾਨੂੰ ਬਣਾਏ ਨੂੰ ਨਹੀਂ ਹੋਇਆ। ਇਹਨਾਂ ਨੇ ਉਹ ਜਾ ਕੇ ਤੁਸੀਂ ਗੇਟ ਦੀ ਵੀਡੀਓ ਬਣਾਓ, ਗੇਟ ਜਾ ਕੇ ਦੇਖੋ ਇਹਨਾਂ ਨੇ ਕਿਵੇਂ ਭੰਨਿਆ। ਬੱਚੇ ਅਸੀਂ ਗਵਾਂਢੀਆਂ ਘਰੇ ਟਪਾ ਕੇ ਬਚਾਏ ਨੇ। ਇਹਨਾਂ ਰੋੜੇ ਕਾਫੀ ਚਲਾਏ ਨੇ, ਥੱਲੇ ਉੱਪਰਲੀ ਮੰਜ਼ਲ ਤੱਕ ਇਹਨਾਂ ਰੋੜੇ ਚਲਾਏ ਨੇ।
ਸ਼ਰੇਆਮ ਗੁੰਡਾਗਰਦੀ?
ਸ਼ਰੇਆਮ ਗੁੰਡਾਗਰਦੀ ਸ਼ਰੇਆਮ ਕੀਤੀ ਆ ਵੀਰ ਜੀ।
ਬੇਅਦਬੀ ਕੀਤੀ?
ਹਾਂਜੀ, ਸ਼ਰੇਆਮ ਇਹਨਾਂ ਗੁੰਡਾਗਰਦੀ ਕੀਤੀ। ਮੇਰੇ ਬੱਚੇ ਤੇ ਵਾਰ ਹੋਏ ਨੇ, ਮੇਰੇ ਤੇ ਕੀਤੇ ਨੇ, ਮੇਰਾ ਸ਼੍ਰੀ ਸਾਹਿਬ ਇਹਨਾਂ ਨੇ ਉਹਦੇ ਤੇ ਵਾਰ ਕੀਤਾ ਹੈ, ਮੇਰੀ ਦਸਤਾਰ ਲੱਥੀ ਹੈ, ਸਾਰਾ ਕੁਝ ਹੋਇਆ ਵੀਰ, ਮੇਰੇ ਭਰਾ ਦੀ ਦਸਤਾਰ ਲੱਥੀ ਹੈ।
ਹੁਣ ਕਾਰਵਾਈ ਇਹਨਾਂ ਤੇ ਪੱਕਾ ਹੋਣੀ ਚਾਹੀਦੀ।
ਹਾਂਜੀ, ਪੂਰੀ ਕਾਰਵਾਈ। 3 ਦਿਨ ਅੱਜ ਹੋ ਗਏ ਨੇ। ਪਹਿਲਾਂ ਤਾਂ ਮੇਰੇ ਫਾਦਰ ਨੂੰ ਇੱਥੇ ਐਡਮਿਟ ਨਹੀਂ ਕਰਦੇ ਸੀ ਕਿਸੇ ਵੀ ਤਰ੍ਹਾਂ। ਅਸੀਂ ਪਰਸੋਂ ਵੀ ਲੈ ਕੇ ਐਡਮਿਟ ਨਹੀਂ ਹੋਏ, ਕੱਲ੍ਹ ਨਹੀਂ ਹੋਏ, ਅੱਜ ਅਸੀਂ ਕਿਸੇ ਦਾ ਐਡਮਿਟ ਕਰਵਾਇਆ ਹੈ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ, ਕੋਈ ਵੀਰ ਉਹਨਾਂ ਤੇ ਪਰਚਾ ਨਹੀਂ ਕਟੀਚਾ ਅਜੇ ਤੱਕ, ਉਹ ਕੋਈ ਅਰੈਸਟ ਨਹੀਂ ਹੋਏ। ਉਹ ਸ਼ਰੇਆਮ ਉਵੇਂ ਹੀ ਦੁਕਾਨ ਤੇ ਆਇਆ ਹੈ। ਤੁਸੀਂ ਉਹਦੇ ਕੈਮਰੇ ਦੀ ਵੀਡੀਓ ਕਢਾ ਕੇ ਵੇਖੋ, ਉਹ ਸਵੇਰੇ ਵੀ ਆਇਆ, ਉਹ ਕੱਲ੍ਹ ਵੀ ਆਇਆ, ਉਹ ਸ਼ਰੇਆਮ ਆ ਰਿਹਾ ਵਾ। ਉਹ ਸਾਨੂੰ ਧਮਕੀਆਂ ਦੇ ਰਿਹਾ ਵਾ ਵੀ ਮੈਂ ਕਾਂਗਰਸ ਦਾ ਖਾਸ ਬੰਦਾ ਵਾਂ। ਬਸ ਉਹ ਇੱਕੋ ਹੀ ਸਾਨੂੰ ਧਮਕੀ ਦੇ ਰਿਹਾ ਵੀ ਮੈਂ ਪਿੰਕੀ ਦਾ, ਮੈਂ ਕਾਂਗਰਸ ਦਾ ਖਾਸ ਬੰਦਾ ਵਾਂ।
ਅੱਛਾ, ਮੇਰੇ ਤੇ ਕਾਰਵਾਈ ਨਹੀਂ ਹੋ
ਹਾਂ, ਮੇਰੇ ਤੇ ਕੋਈ ਕਾਰਵਾਈ ਨਹੀਂ ਹੋ ਸਕਦੀ, ਕੋਈ ਤੁਹਾਡੀ ਹਸਪੀਟਲ 'ਚ ਕੋਈ ਸੁਣਵਾਈ ਨਹੀਂ ਹੋਏਗੀ, ਕੋਈ ਕਾਰਵਾਈ ਨਹੀਂ ਹੋਏਗੀ। ਮੈਨੂੰ ਇਹੀ ਧਮਕੀਆਂ ਦੇ ਰਹੇ ਨੇ, ਪਰ ਵੀਰ ਸਾਨੂੰ ਕਾਰਵਾਈ ਹੋਣੀ ਚਾਹੀਦੀ, ਇਹਨਾਂ ਦੇ ਪਰਚੇ ਹੋਣੇ ਚਾਹੀਦੇ ਨੇ, ਇਹ ਅਰੈਸਟ ਹੋਣੇ ਚਾਹੀਦੇ ਨੇ। ਹਾਂਜੀ, ਸਾਡੀ ਇਹੋ ਮੰਗ ਹੈ ਵੀ ਅਰੈਸਟ ਹੋਣ, ਜਲਦੀ ਤੋਂ ਜਲਦੀ ਇਹਨਾਂ ਤੇ ਪਰਚਾ ਕੱਟਿਆ ਜਾਵੇ, ਅਰੈਸਟ ਕੀਤੇ ਜਾਣ। ਸਾਡੀ ਸੁਣਵਾਈ ਹੋ ਹੀ ਨਹੀਂ ਰਹੀ। ਕੋਈ ਸਾਡੇ ਕੋਲ ਅਜੇ ਤੱਕ ਮੁਲਾਜ਼ਮ ਨਹੀਂ ਪਹੁੰਚਿਆ ਵੀਰੇ, ਕੋਈ ਨਹੀਂ ਪਹੁੰਚਿਆ।
ਸਰ, ਇਹ ਪਿਛਲੇ ਦਿਨ ਇੱਕ ਮਾਮਲਾ ਆਇਆ ਸੀਗਾ ਗੁਰਸਿੱਖ ਪਰਿਵਾਰ ਦਾ। ਸਰ, ਕੀ ਮਾਮਲਾ ਸੀਗਾ, ਕਿਸ ਤਰ੍ਹਾਂ ਦੀ ਕਾਰਵਾਈ ਅਮਲ ਚ ਲਿਆਂਦੀ?
ਇਹ ਇੱਕ ਦੋ ਗੁਆਂਢੀ ਸੀਗੇ ਜਿਨ੍ਹਾਂ ਨੂੰ ਪਟਾਕੇ ਨੂੰ ਲੈ ਕੇ, ਪਟਾਕਿਆਂ ਨੂੰ ਚਲਾਉਣ ਨੂੰ ਲੈ ਕੇ ਆਪਸ ਦੇ ਵਿੱਚ ਝਗੜਾ ਹੋਇਆ ਸੀ ਤੇ ਜੋ ਉਹਦੇ ਵਿੱਚ ਉਹਨਾਂ ਦੇ ਸੱਟਾਂ ਲੱਗੀਆਂ ਸੀ ਗੁਰਸਿੱਖ ਪਰਿਵਾਰ ਦੇ, ਜਾਂ ਉਹਨਾਂ ਨੇ ਇਹ ਕਿਹਾ ਸੀ ਕਿ ਸਾਡੇ ਕੁਝ ਕਕਾਰਾਂ ਦੀ ਬੇਅਦਬੀ ਹੋਈ ਹੈ, ਉਸ ਸੰਬੰਧ ਦੇ ਵਿੱਚ ਜੋ ਉਹਨਾਂ ਨੇ ਬਿਆਨ ਲਿਖਾਏ, ਉਹਦੇ ਮੁਤਾਬਕ ਬਣਦੀਆਂ ਧਾਰਾਵਾਂ ਦੇ ਵਿੱਚ ਕੇਸ ਰਜਿਸਟਰ ਕਰ ਦਿੱਤਾ ਗਿਆ ਤੇ ਪੰਜ ਬੰਦਿਆਂ ਦੇ ਉਹਨਾਂ ਨੇ ਬਾਈ ਨੇਮ ਦੱਸੇ, ਕੁਝ ਅਣਪਛਾਤੇ ਬੰਦੇ ਦੱਸੇ ਆ, ਉਹਨਾਂ ਦੇ ਖਿਲਾਫ ਜਲਦੀ ਤੋਂ ਜਲਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਸਰ, ਇਹ ਕੌਣ ਲੋਕ ਸੀ ਜਿਨ੍ਹਾਂ ਨੇ ਹਮਲਾ ਕੀਤਾ? ਜਾਂਚ ਵਿੱਚ ਕੀ ਸਾਹਮਣੇ ਆਇਆ?
ਇਹ ਉਹਨਾਂ ਦੇ ਗੁਆਂਢ 'ਚ ਹੀ ਰਹਿੰਦੇ ਸੀਗੇ ਜੀ, ਜਿਹੜੇ ਹੁਣ ਕਾਫੀ ਚਿਰ ਤੋਂ ਉਹਨਾਂ ਦੇ ਗੁਆਂਢੀ ਸੀਗੇ ਤੇ ਗੁਆਂਢੀ ਹੁਣ ਕੌਣ ਹੋ ਸਕਦੀ ਹੈ, ਕਿਵੇਂ ਹੋ ਸਕਦੀ ਹੈ, ਇਹ ਤਾਂ ਜਾਂਚ ਦਾ ਵੀ ਵਿਸ਼ਾ ਨਹੀਂ ਹੈਗਾ। ਵਿਸ਼ਾ ਤਾਂ ਇਹ ਹੈ ਵੀ ਉਹਨਾਂ ਦਾ ਝਗੜਾ ਕਿਉਂ ਹੋਇਆ।
ਗ੍ਰਿਫਤਾਰੀ ਹੋਈ ਸਰ?
ਗ੍ਰਿਫਤਾਰੀ ਅਜੇ ਅਮਲ 'ਚ ਨਹੀਂ ਲਿਆਂਦੀ ਜੀ, ਬਟ ਸਾਡੇ ਰੇਡ ਜਾਰੀ ਹੈ, ਜਲਦੀ ਗ੍ਰਿਫਤਾਰ ਕੀਤੇ ਜਾਣ।